ਉਹ ਇਹ ਸਰਕਾਰ ਦਾ ਦਾਅ ਲੱਗ ਗਿਆ, ਬਣ ਗਈ ਹੈ ਆਪਣਾ 22 ਦੇ ਵਿੱਚ। ਤਜਰਬਾ ਹੈ ਨਹੀਂ, ਮੈਚੁਰ ਸਰਕਾਰ ਹੈ, ਇਨਐਕਸਪੀਰੀਅੰਸ ਹੈ, ਕੁਛ ਇਹਨੂੰ ਪਤਾ ਹੀ ਨਹੀਂ ਹੈ। ਅਫਸਰਸ਼ਾਹੀ ਕੰਟਰੋਲ 'ਚ ਹੈ ਨਹੀਂ। ਇਹਨਾਂ ਦੀਆਂ ਗੱਲਾਂ ਦੇਖ ਕੇ, ਇਹਨਾਂ ਦੀਆਂ ਕਰਤੂਤਾਂ ਦੇਖ ਕੇ। ਸਾਡੇ ਇਲਾਕੇ ਭ੍ਰਿਸ਼ਟਾਚਾਰ ਕਿੰਨਾ ਪਹਿਲਾਂ ਹੋਇਆ, ਤੁਹਾਨੂੰ ਪਤਾ ਹੀ, ਕਈ ਮੰਤਰੀ ਹਟਾਤੇ ਮੁੱਖ ਮੰਤਰੀ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ। ਕਿਉਂ? ਤੇ ਸਬੂਤ ਮਿਲ ਗਏ। ਹੁਣ ਕਹੀ ਜਾਣਗੇ ਨਾਨ ਪਰਫਾਰਮੈਂਸ ਸੀ ਤਾਂ ਹਟਾਤੇ। ਜੋ ਭ੍ਰਿਸ਼ਟਾਚਾਰ ਦੇ ਸਬੂਤ ਮਿਲ ਗਏ, ਸਾਰੇ ਚਾਰ ਪੰਜ ਮੰਤਰੀ ਹਟਾਤੇ। ਸਰਕਾਰਾਂ ਹੁੰਦੀਆਂ ਆਈਆਂ ਕਾਂਗਰਸ ਦੀ, ਅਕਾਲੀ ਹੋਰ, ਪਰ ਐਤਕੀ ਉਹ ਧਾਂਦਲੀਆਂ ਹੋ ਰਹੀਆਂ ਪੰਜਾਬ ਹਲਕੇ ਮੇਰੇ ਵਿੱਚ, ਬਹੁਤ ਹੀ ਮੰਦਭਾਗੀ ਗੱਲ ਹੈ। ਆਏ ਹੋਏ ਇਹ ਵਿਚਾਰੇ ਸਵੇਰ ਦੇ ਪਰੇਸ਼ਾਨ ਹੋ ਰਹੇ ਨੇ, ਵੋਟ ਨਾਮ ਹੈ ਹੀ ਨਹੀਂ। ਐਂ ਹੀ ਸਾਡੇ ਕਰੌਂਦੇ ਵਾਲਾ ਮੁੰਡਾ ਆਇਆ ਹੋਇਆ ਸਾਡਾ, ਉਹਦਾ ਨਾਮ ਹੈ ਨਹੀਂ। ਕਈ ਗੱਲਾਂ ਹੈਗੀਆਂ, ਕਿਉਂਕਿ ਇੱਕਦਮ ਰਸ਼ ਪਿਆ, ਕੁਝ ਕਰਮਚਾਰੀ ਵਿੱਚ ਸਹਿਯੋਗ ਨਹੀਂ ਦੇ ਰਹੇ। ਮੈਂ ਡੀਆਰਓ ਸਾਹਿਬ ਮਿਲ ਕੇ, ਬੀਡੀਓ ਸਾਹਿਬ ਮਿਲ ਕੇ ਆਪ ਗੱਲ ਕਰਕੇ ਆਇਆ ਕਿ ਮਿਹਰਬਾਨੀ ਕਰਕੇ ਜਿਹੜੇ ਕਰਮਚਾਰੀ ਤੁਹਾਡੇ ਚੋਣ ਡਿਊਟੀ ਲੱਗੇ ਹੋਏ ਆ, ਉਹਨੂੰ ਮਿੱਠਾ ਬੋਲਣ, ਸਵਾਰ ਕੇ ਗੱਲ ਕਰਨ, ਵਰਕਰਾਂ, ਲੀਡਰਾਂ, ਸਰਪੰਚਾਂ ਨਾਲ, ਸਾਬਕਾ ਪੰਚਾਂ ਨਾਲ, ਪੇਂਡੂ ਭਰਾ ਭਰਾਵਾਂ ਨਾਲ। ਕੁੜੱਤਣ ਚ ਬੋਲਣਾ, ਮੈਂ ਨਹੀਂ ਕਰਨਾ, ਉਹ ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਲੋਕਤੰਤਰ ਹੈ, ਸਰਕਾਰ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਕੋਈ ਵੀ ਹੋਵੇ। ਸਰਕਾਰਾਂ ਹੁੰਦੀਆਂ ਆਈਆਂ ਕਾਂਗਰਸ ਦੀ, ਅਕਾਲੀ ਹੋਰ, ਪਰ ਐਤਕੀ ਉਹ ਧਾਂਦਲੀਆਂ ਹੋ ਰਹੀਆਂ ਪੰਜਾਬ ਹਲਕੇ ਮੇਰੇ ਵਿੱਚ, ਬਹੁਤ ਹੀ ਮੰਦਭਾਗੀ ਗੱਲ ਹੈ। ਉਹ ਇਹ ਸਰਕਾਰ ਦਾ ਦਾਅ ਲੱਗ ਗਿਆ, ਬਣ ਗਈ ਹੈ ਆਪਣਾ 22 ਦੇ ਵਿੱਚ। ਤਜਰਬਾ ਹੈ ਨਹੀਂ, ਮੈਚੁਰ ਸਰਕਾਰ ਹੈ, ਇਨਐਕਸਪੀਰੀਅੰਸ ਹੈ, ਕੁਛ ਇਹਨੂੰ ਪਤਾ ਹੀ ਨਹੀਂ ਹੈ। ਅਫਸਰਸ਼ਾਹੀ ਕੰਟਰੋਲ 'ਚ ਹੈ ਨਹੀਂ। ਇਹਨਾਂ ਦੀਆਂ ਗੱਲਾਂ ਦੇਖ ਕੇ, ਇਹਨਾਂ ਦੀਆਂ ਕਰਤੂਤਾਂ ਦੇਖ ਕੇ। ਸਾਡੇ ਇਲਾਕੇ ਭ੍ਰਿਸ਼ਟਾਚਾਰ ਕਿੰਨਾ ਪਹਿਲਾਂ ਹੋਇਆ, ਤੁਹਾਨੂੰ ਪਤਾ ਹੀ, ਕਈ ਮੰਤਰੀ ਹਟਾਤੇ ਸਾਡੇ ਆਪਣਾ ਮੁੱਖ ਮੰਤਰੀ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ। ਕਿਉਂ? ਤੇ ਸਬੂਤ ਮਿਲ ਗਏ। ਹੁਣ ਕਹੀ ਜਾਣਗੇ ਨਾਨ ਪਰਫਾਰਮੈਂਸ ਸੀ ਤਾਂ ਹਟਾਤੇ। ਜੋ ਭ੍ਰਿਸ਼ਟਾਚਾਰ ਦੇ ਸਬੂਤ ਮਿਲ ਗਏ, ਸਾਰੇ ਚਾਰ ਪੰਜ ਮੰਤਰੀ ਹਟਾਤੇ। ਤੋ ਇਹ ਸਾਰਾ ਕੋਈ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ। ਮੈਂ ਸਮਝਦਾ ਕਿ ਪੰਚਾਇਤੀ ਚੋਣਾਂ ਚੋਣ ਕਮਿਸ਼ਨ ਦੀ ਅਗਵਾਈ ਥੱਲੇ ਹੋਣੀ ਹੈ, ਸੂਬੇ 'ਚ ਨਿਰਪੱਖ ਹੋਣਗੀਆਂ। ਮੈਨੂੰ ਪੂਰੀ ਆਸ ਹੈ ਕਿ ਇੱਥੇ ਕੋਈ ਪੱਖਪਾਤ ਨਹੀਂ ਹੋਊਗਾ। ਜੇ ਹੋਊਗਾ ਤਾਂ ਚੋਣ ਕਮਿਸ਼ਨ ਸਾਹਿਬ ਜਾਂ ਡੀਸੀ ਸਾਹਿਬ ਜਾਂ ਪ੍ਰਸ਼ਾਸਨ ਨੂੰ ਠੀਕ ਕਰੂਗਾ, ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ ਔਰ ਚੰਗੇ ਮੁੰਡੇ, ਕੁੜੀਆਂ, ਨੌਜਵਾਨ ਸਾਥੀ ਪੰਚਾਇਤ ਚੁਣ ਕੇ ਅੱਗੇ ਆਉਣ, ਕੰਮ ਕਰਨ ਵਾਲੇ ਸਾਥੀ ਅੱਗੇ ਆਉਣ, ਜਿਹਨਾਂ ਨੂੰ ਲੋੜ ਹੈ ਭਾਈ ਸਾਡਾ ਪਿੰਡ ਦਾ ਵਿਕਾਸ ਹੋਵੇ, ਉਹਦੀ ਸ਼ਕਲ ਸੁਧਾਰੀਏ ਪਿੰਡ ਦੀ, ਸਾਰਾ ਕੰਮ ਕਰੀਏ।